Brampton ਖਬਰਨਾਮਾ ਕੇ ਵਿੱਚ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰ ਰਿਹਾ ਵੀਰ। ਇਬ ਤੱਕ ਕੀ ਬੜੀ ਬ੍ਰੇਕਿੰਗ ਨਿਊਜ਼, ਪੀਲ ਪੁਲਿਸ ਇੱਕ ਇਸ ਤਰ੍ਹਾਂ ਕੇ ਬੰਦੇ ਨੂੰ ਲੱਭ ਰਹੀ ਜਿਸਨੇ ਇਸ ਹਫਤੇ ਬਰੈਂਪਟਨ ਕੀ ਇੱਕ ਟ੍ਰੇਲ ਕੇ ਗੈਲ ਪੈਦਲ ਜਾ ਰਹੀ ਥੀ ਇੱਕ ਜਨਾਨੀ, ਉਸ ਗੈਲ ਕਥਿਤ ਜਿਨਸੀ ਸ਼ੋਸ਼ਣ ਕਰਿਆ। ਔਰ ਯੋ ਘਟਨਾ ਮੰਗਲਵਾਰ ਦੁਪਹਿਰ ਕੀ 3:45 ਤੇ 4:45 ਕੇ ਵਿੱਚ ਸੈਂਟਰਲ ਪਾਰਕ ਡਰਾਈਵ ਨੇੜੇ ਚਿੰਕਿਊਜ਼ੀ ਟ੍ਰੇਲ ਕੇ ਪਾਸ ਯੋ ਘਟਨਾ ਵਾਪਰੀ। ਪੁਲਿਸ ਨੇ ਦੱਸਿਆ ਵੀ ਜਦ ਉਹ ਜਨਾਨੀ ਪੈਦਲ ਤੁਰੀ ਜਾ ਰਹੀ ਥੀ ਤਾਂ ਉਸਨੇ ਦੇਖਿਆ ਵੀ ਇੱਕ ਬੰਦਾ ਉਸਕਾ ਪਿੱਛਾ ਕਰ ਰਿਹਾ। ਔਰ ਪੁਲਿਸ ਨੇ ਵੀਰਵਾਰ ਨੂੰ ਇੱਕ ਨਿਊਜ਼ ਰਿਲੀਜ਼ ਜਾਰੀ ਕਰੀ ਔਰ ਇਸਕੇ ਵਿੱਚ ਮੈਂ ਦੋਸ਼ ਲਾਇਆ ਵੀ ਜਿਹੜੀ ਪੀੜਤ ਨੇ ਸ਼ੱਕੀ ਜਿਹੜਾ ਵਿਅਕਤੀ ਇਸਕਾ ਸਾਹਮਣਾ ਕਰਿਆ ਔਰ ਜਿਸ ਨੇ ਮਤਲਬ ਇਲਾਕਾ ਛੱਡਣ ਤੇ ਪਹਿਲਾਂ ਕਥਿਤ ਤੌਰ ਤੇ ਉਸ ਗੈਲ ਜਿਨਸੀ ਸ਼ੋਸ਼ਣ ਕਰਿਆ ਵੀਰ। ਔਰ ਜਾਂਚਕਰਤਾਵਾਂ ਨੇ ਸ਼ੱਕੀ ਬੰਦੇ ਦੀਆਂ ਫੋਟੋਆਂ ਵੀ ਕੱਢਤੀਆਂ, ਜਿਸਕੇ ਵਿੱਚ ਮੈਂ 20 ਤੇ 30 ਸਾਲ ਕੀ ਉਮਰ ਕਾ ਯੋ ਬੰਦਾ, ਕਾਲੇ ਔਰ ਪਤਲੇ ਰੰਗ ਕਾ ਔਰ ਬੰਦਾ ਦੱਸ ਰਹੇ ਹੋ। ਔਰ ਉਸਨੇ ਆਖਰੀ ਵਾਰ ਜਿਹੜਾ ਨੀਲੇ ਰੰਗ ਕੀ ਔਰ ਜਾਮਣੀ ਬੇਸਬਾਲ ਕੈਪ ਪਾਇਆ ਵਾ, ਚਿੱਟੇ ਅੰਡਰ ਆਰਮਰ ਲੋਗੋ ਵਾਲੀ, ਯੋ ਕਹਿ ਰਿਹਾ ਵੀ ਇੱਕ ਟੀ-ਸ਼ਰਟ ਪਾਈ ਵੀ, ਬਾਸਕਟਬਾਲ ਸ਼ਾਰਟਸ, ਚਿੱਟੇ ਜੁੱਤੇ ਪਾਏ ਵੇ ਔਰ ਇੱਕ ਕਾਲਾ ਔਰ ਸਲੇਟੀ ਸਵੈਟਰ ਵੀ ਇਸਕੇ ਪਾ ਦੇਖਿਆ ਗਿਆ। ਔਰ ਕਹਿ ਰਹੇ ਵੀ ਪੁਲਿਸ ਕਹਿ ਰਹੀ ਜਿਸ ਨੂੰ ਵੀ ਪਤਾ ਕਿਸੇ ਬੰਦੇ, ਜੋ ਬੰਦਾ ਲੱਜ ਗਿਆ ਜੇ, ਟੈਲੀਫੋਨ ਕਰ ਦਿਓ ਗੈਲ ਕੀ ਗੈਲ, ਨੰਬਰ 905 453 2121 ਜਾਂ ਫਿਰ ਐਕਸਟੈਂਸ਼ਨ ਲਾ ਕਾ ਨਾ ਸੰਪਰਕ ਕਰ ਸਕਾ ਥਮ। ਇਸ ਨੰਬਰ ਕੇ ਉੱਪਰ ਮਤਲਬ ਥਮ ਟੈਲੀਫੋਨ ਕਰਕੇ ਪੁਲਿਸ ਵਾਲਿਆਂ ਨੂੰ ਜਾਣਕਾਰੀ ਦਿਓ ਇਸ ਬੰਦੇ ਨੂੰ। ਕਹਿ ਰਹੇ ਵੀ ਥਮ ਜਿਸ ਤਰ੍ਹਾਂ ਵੀ ਹੋਵੇ ਇਸਕੀ ਮਾਨੂੰ ਰਿਪੋਰਟ ਦਿਓ ਔਰ ਯੋ ਮਤਲਬ ਜਿਹੜਾ ਇਹ ਜਿਨਸੀ ਸ਼ੋਸ਼ਣ ਕਰਕੇ ਦੌੜਿਆ ਉਹ ਬੰਦਾ। ਚਲੋ ਵੀਰ, ਬਰੈਂਪਟਨ ਖਬਰਨਾਮਾ ਕੇ ਵਿੱਚ ਯੋ ਅਬ ਤੱਕ ਕੀ ਬੜੀ ਖਬਰ। ਹੋਰ ਖਬਰ ਵੀ ਇਤਰੀ ਸੁਣਾਵਾਂਗਾ ਤੁਹਾਨੂੰ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।